ਜੇ ਕੋਈ ਕਹੇ ਕਿ ਮੈਂ ਤੇ ਮਹਾਰਾਜ ਦਾ ਅੰਤ ਪਾ ਲਿਆ, ਮੈਂ ਤੇ ਗੁਣਾਂ ਵਿੱਚ ਬੋਲਣੇ ਨੇ ਨਾ, ਮਿੱਠੇ ਬੋਲਦੇ ਨੇ ਨਾ ਮਹਾਰਾਜ ਜੀ, ਪਤਾ ਹੈ ਮੈਨੂੰ ਮਿੱਠੇ ਬੋਲਦੇ ਨੇ। ਮਿੱਠ ਬੋਲੜਾ ਜੀ, ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ। ਹੁਣ ਸੰਭਲ ਥੱਕੀ ਜੀ, ਉਹ ਕਦੇ ਨਾ ਬੋ- ਉਹ ਤਾਂ ਕਦੇ ਕੌੜੇ ਬੋਲਦੇ ਨਹੀਂ, ਮੈਨੂੰ ਪਤਾ ਹੈ, ਪਤਾ ਹੈ। ਬਸ ਇੱਥੋਂ ਤੱਕ ਹੀ ਉਹਨਾਂ ਦਾ ਅੰਤ ਤੇ ਕੋਈ ਪਾ ਹੀ ਨਹੀਂ ਸਕਦਾ। ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ। ਜੇ ਕੋਈ ਆਖੇ ਕਿ ਮੈਂ ਅੰਤ ਪਾ ਲਿਆ, ਕਦੇ ਵੀ ਨਹੀਂ। ਪਲਕ ਝਪਕਣ ਤੋਂ ਵੀ ਪਹਿਲਾਂ ਮਹਾਰਾਜ ਆਪਣੇ ਆਪ ਦੇ ਵਿੱਚ ਗੁਣ ਪੈਦਾ ਕਰ, ਨਵਾਂ ਗੁਣ, ਨਵਾਂ ਗੁਣ। ਇੱਕ ਇਨਸਾਨ ਆਪਣੇ ਅੰਦਰ ਵਿੱਚ ਕਿੰਨੇ ਕੁ ਗੁਣ ਹਾਸਲ ਕਰ ਸਕਦਾ? ਕਿੰਨੇ ਕੁ ਵੱਡੇ ਗੁਣ?
ਕਿਸੇ ਨੇ ਕਿਸੇ ਨੇ ਪੁੱਛਿਆ ਇੱਕ ਮੁਸਲਮਾਨ ਨੂੰ, ਆਂਹਦੇ ਕਿਲੇ ਸਾਹਿਬ, ਉਹ ਇੱਥੇ ਕੋਈ ਸੰਤ ਰਹਿੰਦੇ ਨੇ? ਤੇ ਉਹ ਕੀ ਜਵਾਬ ਦਿੰਦਾ? ਆਂਹਦਾ, ਕੀ ਆਖਿਆ ਜੇ ਸੰਤ ਰਹਿੰਦੇ ਨੇ, ਇੱਥੇ ਤੇ ਆਪ ਖੁਦਾ ਰਹਿੰਦਾ।
ਵਾਹ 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 ਵਾਹ।
ਤੇ ਮੌਲਾ ਬਖਸ਼ ਮੁਸਲਮਾਨ, ਇਸਲਾਮ ਦਾ ਮੰਨਣ ਵਾਲਾ, ਜਿਹੜੇ ਦੂਜੇ ਕਿਸੇ ਨੂੰ ਮੰਨਦੇ ਨਹੀਂ, ਉਹ ਕੀ ਪੜ੍ਹਦਾ? ਅਸਾਂ ਤੇਰੇ ਪਿੱਛੇ,
ਦੀਨ ਤੇ
ਅਸਾਂ ਤੇਰੇ ਪਿੱਛੇ ਦੀਨ ਤੇ ਈਮਾਨ ਛੱਡਿਆ, ਅਸਾਂ ਤੇਰੇ ਪਿੱਛੇ ਦੀਨ ਤੇ ਈਮਾਨ ਛੱਡਿਆ।
ਪੜੋ ਸਾਰੇ।
ਆਪਣਾ ਧਰਮ ਨਹੀਂ ਛੱਡਦਾ ਕੋਈ ਵੀ, ਭਾਵੇਂ ਜਿੰਨੇ ਮਰਜ਼ੀ ਜ਼ੁਲਮ ਹੋ ਜਾਣ, ਕੁਝ ਹੋ ਜਾਵੇ, ਥੋੜੇ ਕਿਤੇ ਆਪਣਾ ਧਰਮ। ਜਦੋਂ ਸਾਹਮਣੇ ਖੁਦਾ ਦੇਖ ਲਿਆ ਤੇ ਕਹਿ ਦਿੱਤਾ, ਅਸਾਂ ਤੇਰੇ ਪਿੱਛੇ ਦੀਨ ਤੇ ਈਮਾਨ ਛੱਡਿਆ।